Pindan Aaley.
ਹਾਂਜੀ, ਪਿੰਡਾਂ ਵਾਲੇ ਚੈਨਲ ਨੂੰ ਕਰੋ ਸਬਸਕ੍ਰਾਈਬ ਸਾਰੀਆਂ ਵੀਡੀਓ ਦੇਖਣ ਲਈ ਤੇ ਸਭ ਤੋਂ ਪਹਿਲਾਂ ਵੀਡੀਓ ਦੇਖਣ ਲਈ ਬੈਲ ਦੇ ਆਈਕਨ ਤੇ ਕਲਿੱਕ ਕਰੋ।
ਆ ਲਓ ਪੁੱਤਰ ਜੀ, ਫੋਨ ਤਾਂ ਤੁਹਾਨੂੰ ਲਿਆ ਤਾ ਨਵਾਂ।
ਠੀਕ ਹੈ ਜੀ, ਠੀਕ।
ਠੀਕ ਆ, ਕਦੋਂ ਦੇ ਕਰੀ ਜਾਂਦੇ ਫੋਨ ਲੈਣਾ ਫੋਨ ਲੈਣਾ। ਹੁਣ ਐਂ ਨਾ ਹੋਵੇ ਵੀ ਸਾਰਾ ਦਿਨ ਫੋਨ 'ਚ ਹੀ ਲੱਗਿਆ ਰਵੇਂ।
ਨਾ ਨਾ ਜੀ।
ਠੀਕ ਆ, ਪੜ੍ਹਨਾ ਵੀ ਆ ਤੇ ਮਾਂ ਆਪਦੀ ਨਾਲ ਕੰਮ ਵੀ ਕਰਾਉਣਾ। ਠੀਕ ਆ ਨਾ? ਜੇ ਲੋਕਡਾਊਨ ਹੋ ਗਿਆ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਸਾਰਾ ਕੁਝ ਬੰਦ ਹੋ ਗਿਆ। ਪੜ੍ਹਨਾ ਵੀ ਆ, ਪੜ੍ਹਾਈ ਨੂੰ ਵੀ ਟਾਈਮ ਦੇਣਾ। ਚਲੋ ਫੋਨ ਲਿਆਂਦਾ, ਐਂਟਰਟੇਨਮੈਂਟ ਵੀ ਜ਼ਰੂਰੀ ਆ।
ਠੀਕ।
ਠੀਕ ਆ ਨਾ?
ਹਾਂਜੀ ਹਾਂਜੀ।
ਕੰਮ ਵੀ ਕਰਨਾ ਗਾ, ਸਾਰਾ ਦਿਨ ਇਹ 'ਚ ਨਹੀਂ ਲੱਗਣਾ।
ਠੀਕ।
ਇਹਦਾ ਦਿਮਾਗ ਲਾ ਆਉਂਦਾ ਬੰਦੇ ਦਾ ਉਹੀ। ਕੰਮ ਵੀ ਕਰਨਾ, ਪੜ੍ਹਨਾ ਵੀ ਆ। ਚੱਲ ਮੈਂ ਚੱਲਿਆ ਸੀ ਕੰਮ ਤੇ, ਆਪਦੀ ਮਾਂ ਨਾਲ ਕਿਸੇ ਕੰਮ 'ਚ ਹੱਥ ਵਟਾ ਦਿਆ ਕਰ।
ਠੀਕ ਹੈ ਜੀ। ਕੋਈ ਨਹੀਂ, ਕੋਈ ਨਹੀਂ।
ਠੀਕ ਆ ਨਾ? ਤੰਗ ਨਾ ਕਰਿਆ ਕਰ ਉਹਨੂੰ।
ਮੈਂ ਕਦੋਂ ਤੰਗ ਕਰਦਾ, ਮਾਤਾ ਐਵੇਂ ਕਹੀ ਜਾਂਦੀ ਆ।
ਤੇ ਆ ATM ਲੈ ਆਪਦੀ ਮਾਂ ਦਾ ਤੇ ਬਿੱਲ ਭਰਿਆ ਬਿਜਲੀ ਦਾ ਆਇਆ ਵਾ। ਠੀਕ ਆ ਨਾ?
ਓਕੇ ਜੀ, ਓਕੇ।
ਪਾਸਵਰਡ ਤੈਨੂੰ ਪਤਾ, ਪੈਸੇ ਕਢਾ ਲਈ।
ਠੀਕ।
ਪੂਰੀ ਕਢਾਈ, ਬਾਹਲੇ ਨਾ ਕਢਾਈ।
ਮੈਂ ਕਿੱਥੇ ਖਰਚਣੇ ਆ ਪਾਪਾ ਪੈਸੇ?
ਕਢਾ ਕੇ ਭਰਾਈ ਬਸ, ਠੀਕ ਆ?
ਠੀਕ।
ਓਕੇ।
ਲੈ, ਬਾਪੂ ਤਾਂ ਐਵੇਂ ਮਰੀ ਜਾਂਦਾ, ਕਿਹੜਾ ਇੰਨੀ ਗਰਮੀ 'ਚ ਬਾਹਰ ਮਰੂਗਾ। ਆਪਾਂ ਪੇਟੀਐਮ ਕੱਢ ਕੇ ਇਹ 'ਤੇ ਹੀ ਪੈਸੇ ਪਾ ਦੇਣੇ ਆ, ਇੱਥੋਂ ਹੀ ਬਿੱਲ ਭਰ ਦੇਣੇ ਆ। ਡਾਊਨਲੋਡ ਕਰੀਏ ਪੇਟੀਐਮ। ਲੈ ਕਿੱਡਾ ਕੰਮ ਸੀ, ਭਰਿਆ ਗਿਆ ਬਿੱਲ, ਐਵੇਂ ਧੁੱਪੇ ਮਰਨਾ ਸੀ। ਹੁਣ ਕਰੀਏ PUBG download. ਸਾਰੇ ਨਾਲ ਦੇ PUBG ਖੇਡੀ ਜਾਂਦੇ ਰਹਿੰਦੇ ਸਾਰੀ ਦਿਹਾੜੀ। ਇਹਨੂੰ ਲਾ ਕੇ ਡਾਊਨਲੋਡ PUBG। ਉਹ ਬੰਦੇ ਆ ਗਏ, ਬੰਦੇ ਆ ਗਏ। ਉਹ ਗੱਡੀ ਲੈ ਛੇਤੀ ਜਾ ਕੇ, ਗੱਡੀ ਗੱਡੀ ਗੱਡੀ।
ਹੌਲੀ ਹੌਲੀ ਉਹ ਉਸ ਗੇਮ ਦਾ ਸ਼ਿਕਾਰ ਹੁੰਦਾ ਗਿਆ ਅਤੇ ਉਸਨੇ ਦਿਨ ਰਾਤ ਉਸ ਗੇਮ ਨੂੰ ਖੇਡਣਾ ਸ਼ੁਰੂ ਕਰ ਦਿੱਤਾ ਅਤੇ ਪੂਰਾ ਪੂਰਾ ਦਿਨ ਉਸ ਵਿੱਚ ਹੀ ਸਪੈਂਡ ਕਰਨ ਲੱਗਿਆ।
ਹੋ ਬੇਟਾ ਜੀ, ਸਬਜ਼ੀ ਲੈ ਕੇ ਆਓ।
ਹਾਂ ਮਾਤਾ। ਉਹ ਯਾਰ ਮੈਨੂੰ ਨੀ ਪਤਾ ਮੇਰਾ ਕੀ ਲੱਗੀ ਪਿਆ ਯਾਰ।
ਉਹ ਲੈ ਆਓ।
ਉਹ ਜਾ ਜਾ ਬਾਹਰ ਇੱਥੋਂ, ਮੈਂ ਨਹੀਂ ਲੈ ਕੇ ਆਉਂਦਾ ਹੈਗਾ। ਜਾ ਤੁਰ ਜਾ, ਤੁਰ ਜਾ, ਐਵੇਂ ਮੇਰਾ ਦਿਮਾਗ ਖਰਾਬ ਕਰੀ ਨਹੀਂ ਤੇ ਮੇਰਾ ਬੰਦਾ ਮਰਵਾ ਦੇ, ਜਾ ਭੱਜ ਇੱਥੋਂ।
ਉਸਨੇ ਘਰਦਿਆਂ ਨਾਲ ਸਿੱਧੇ ਮੂੰਹ ਗੱਲ ਕਰਨੀ ਬੰਦ ਕਰ ਦਿੱਤੀ ਅਤੇ ਉਹ ਗੇਮ ਵਿੱਚ ਇੰਨਾ ਰੁੱਝ ਗਿਆ, ਉਹ ਗੇਮ ਨੂੰ ਹੀ ਆਪਣੀ ਜ਼ਿੰਦਗੀ ਮੰਨ ਕੇ ਬੈਠ ਗਿਆ।
ਆ ਗਏ ਬੰਦੇ ਬਾਈ ਬਣ ਕੇ ਯਾਰ। ਹਾਂ ਤਿੰਨ ਨੰਬਰ, ਮਾਰੀ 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 ਮਾਰੀ। Very good. R Y ਕਰੀ ਬਾਈ ਬਣ ਕੇ, ਰਿਵਾਈਵ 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 ਬਾਈ ਬਣ ਕੇ ਯਾਰ। ਗੰਨ ਮਿਲ ਗਈ, ਮਿਲ ਗਈ। ਛੇਤੀ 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 ਯਾਰ। ਓਏ ਉਹ ਘਰ ਚ ਬੰਦੇ ਵਗ ਗਏ, ਉਹ ਘਰ ਚ ਨੇ।
ਉਹ ਬੇਟਾ ਜੀ, ਸਾਰਾ ਦਿਨ ਹੀ ਆ PUBG PUBG ਕਰਦਾ ਰਹਿਣਾ ਤੂੰ, ਬੰਦੇ ਆ ਗਏ ਬੰਦੇ ਆ ਗਏ।
ਉਹ ਛੇਤੀ ਛੇ
ਕੋਈ ਕੰਮ ਵੀ ਕਰ ਲਿਆ ਕਰ, ਪੜ੍ਹ ਲਿਖ ਤਾਂ ਲਿਆ ਕਰ।
ਉਹ ਰਾਫਲ ਦੇ ਦੋ, ਰਾਫਲ ਯਾਰ, ਰਾਫਲ ਦੇ ਦੋ, ਰਾਫਲ।
ਉਹ ਪੁੱਤਰ ਜੀ, ਤੇਰੇ ਨਾਲ ਗੱਲ ਕਰਦਾ ਮੈਂ।
ਉਹ ਬੰਦੇ ਆ ਗਏ ਯਾਰ, ਉਹ ਬੰਦੇ ਉਹ ਕੋਠੇ ਤੇ ਆ ਗਏ।
ਸਾਰਾ ਦਿਨ ਹੀ ਆ ਫੋਨ ਤੇ ਲੱਗਿਆ ਰਹਿਣਾ, ਜੇ ਪੜ੍ਹ ਲਿਆ ਕਰੇ ਕੋਈ ਚਾਰ ਅੱਖਰ ਤੇਰੇ ਗਾਹਾਂ ਕੰਮ ਆਉਣਗੇ। ਉਹ ਪੁੱਤਰ ਜੀ, ਤੇਰੇ ਨਾਲ ਗੱਲ ਕਰਦਾ ਮੈਂ।
ਉਹ ਮੂਹਰੇ ਬੰਦੇ ਆ ਗਏ ਬਈ, ਬੰਦੇ ਬੰਦੇ, ਛੇਤੀ ਛੇਤੀ ਮੇਰੇ ਕੋਲ ਆਈ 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 ਆਈ।
ਸਾਰਾ ਦਿਨ ਨਾ ਗੇਮ ਖੇਡੀ ਜਾਇਆ ਕਰ, ਅੱਖਾਂ ਕਰ ਲੇਗਾ ਖਰਾਬ। ਦੱਸ, ਕੋਈ ਕੰਮ ਕਰ ਲਿਆ ਕਰ, ਜੇ ਪੜ੍ਹਨਾ ਨਹੀਂ ਕੋਈ ਘਰੇ ਕੰਮ ਹੀ ਕਰਾ ਦਿਆ ਕਰ। ਮੈਂ ਤੇਰੇ ਨਾਲ ਗੱਲ ਕਰਦਾ।
ਉਹ ਮੈਨੂੰ ਹੈਲਥ ਕਿੱਟ ਦਿਓ ਯਾਰ, ਹੈਲਥ ਕਿੱਟ।
ਫੋਨਾਂ ਨੇ ਵੀ ਦੁਨੀਆ ਪੱਟਤੀ, ਕੁਛ ਨਹੀਂ ਕਰਨਾ ਇਹਨੇ।
ਇਹਨਾਂ ਦਾ ਬਈ ਇੱਕ ਬੰਦਾ ਰਹਿ ਗਿਆ ਲੱਗਦਾ, ਇੱਕ ਬੰਦਾ ਰਹਿ ਗਿਆ। ਹਾਂ ਹਾਂ।
ਉਹ ਗੇਮ ਤੋਂ ਇੰਨਾ ਅਡਿਕਟਡ ਹੋ ਗਿਆ ਕਿ ਉਸਨੇ ਆਪਣੇ ਆਪ ਨੂੰ ਖੁਸ਼ ਕਰਨ ਲਈ ਉਸ ਗੇਮ ਉੱਤੇ ਪੈਸੇ ਖਰਚ ਕਰਨੇ ਸ਼ੁਰੂ ਕਰ ਦਿੱਤੇ ਅਤੇ ਫੋਕੀ ਵਾਹ ਵਾਹ ਦੇ ਲਈ ਉਹ ਦਿਨ ਰਾਤ ਉਸ ਗੇਮ ਉੱਪਰ ਪੈਸੇ ਖਰਚਦਾ ਗਿਆ ਅਤੇ ਖੇਡਦਾ ਗਿਆ।
8000 ਦੀ ਓਏ, ਸਾਲੀ ਮਹਿੰਗੀ ਆ ਨਾ। ਚਲੋ ਕਿਹੜਾ ਪਤਾ ਲੱਗਦਾ ਘਰਦਿਆਂ ਨੂੰ, ਆਪਣੇ ਕੋਲ ਹੀ ATM ਆ। ਇਹ 51 26 25।
ਉਹ ਘਰਦਿਆਂ ਤੋਂ ਚੋਰੀ ATM 'ਚੋਂ ਪੈਸੇ ਨਿਕਾਲਦਾ ਗਿਆ ਅਤੇ ਮੈਸੇਜ ਨੂੰ ਡਿਲੀਟ ਕਰ ਦਿੰਦਾ ਸੀ ਤਾਂ ਜੋ ਘਰੇ ਪਤਾ ਨਾ ਲੱਗੇ, ਅਤੇ ਦਿਨ ਰਾਤ ਉਸ ਗੇਮ 'ਤੇ ਪੈਸੇ ਖਰਚ ਕਰਦਾ ਗਿਆ।
ਵੀ M4 16 ਦੀ ਸਕਿਨ ਖੁੱਲੀ ਗੋਲਡ ਕਲਰ ਦੀ, ਉਹ ਤਾਂ ਹਿੱਲ ਜਾਣਗੇ। ਉਹਨਾਂ ਨੂੰ ਕੀ ਪਤਾ ਲੱਗਣਾ ਵੀ 8000 ਰੁਪਏ ਲਾਤਾ।
ਲੈ ਯਾਰ, ਆਹ ਅਕਾਊਂਟ 'ਚ 30,000 ਕਿਵੇਂ ਘੱਟ ਗਿਆ? ਮੈਂ ਤਾਂ ਕੁਛ ਮੰਗਵਾਇਆ ਵੀ ਨਹੀਂ, ਕਿਸੇ ਪਾਸੇ ਖਰਚ ਵੀ ਨਹੀਂ ਕੀਤਾ, 30,000 ਘੱਟ ਆ। ਇਹ 30,000 ਕਿੱਧਰ ਚਲਾ ਗਿਆ? ਬੈਂਕ ਵਾਲੇ ਵੀ ਨਹੀਂ ਇੰਨੇ ਕੱਟਦੇ ਹੁੰਦੇ। ਮੈਨੇਜਰ ਸਾਹਿਬ ਨੂੰ ਕਾਲ ਕਰਕੇ ਦੇਖਦਾ ਵੀ ਕੀ ਕਹਿੰਦੇ ਨੇ।
ਹੈਲੋ।
ਹੈਲੋ,
ਹੈਲੋ, ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੈਨੇਜਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਨੇ, ਪਰਿਵਾਰ ਠੀਕ ਆ?
ਹਾਂਜੀ ਹਾਂਜੀ, ਸਭ ਮਿਹਰਬਾਨੀ, ਤੁਸੀਂ ਦੱਸੋ।
ਆਹ ਇੱਕ ਥੋੜ੍ਹਾ ਕੰਮ ਜਿਹਾ ਸੀ ਤੁਹਾਡੇ ਤੱਕ।
ਦੱਸੋ ਜੀ, ਦੱਸੋ।
ਇੱਕ ਆਪਣੀ ਵਾਈਫ ਵਾਲੇ ਖਾਤੇ ਚੈੱਕ ਕਰਿਓ ਵੀ 30,000 ਕੱਟਿਆ ਗਿਆ।
ਅਕਾਊਂਟ ਨੰਬਰ ਬੋਲਿਓ ਸਰ, ਮੈਂ ਦੱਸ ਦੇਣਾ ਜੀ ਤੁਹਾਨੂੰ।
ਅਕਾਊਂਟ ਨੰਬਰ 6245 ਹੈ ਪਿੱਛੇ।
ਠੀਕ ਹੈ ਜੀ।
ਹਾਂ, ਮਾੜਾ ਚੈੱਕ ਕਰਕੇ ਦੇਖੋ ਵੀ 30,000 ਕਾਹਦਾ ਕੱਟਿਆ ਗਿਆ ਇਹ।
ਤੁਸੀਂ ਸਰ 2 ਮਿੰਟ ਹੋਲਡ ਰੱਖੋ, ਮੈਂ ਤੁਹਾਨੂੰ ਹੁਣੇ ਹੀ ਲੈਪਟਾਪ 'ਚ ਚੈੱਕ ਕਰਕੇ ਦੱਸ ਦਿੰਦਾ। 2 ਮਿੰਟ ਬਸ ਹੋਲਡ 'ਤੇ ਰਹੋ।
ਹਾਂ ਹਾਂਜੀ ਹਾਂਜੀ, ਮਿਹਰਬਾਨੀ ਮਿਹਰਬਾਨੀ, ਚੈੱਕ ਕਰੋ ਜੀ।
ਇਹ ਸਰ ਜਿਹੜਾ ਵੀ ਤੁਹਾਡੀ ਵਾਈਫ ਦਾ ਅਕਾਊਂਟ ਹੈ,
ਹਾਂਜੀ।
ਇਹਦੇ ਵਿੱਚੋਂ ਕੋਈ ਬੰਦਾ ਵੀ ਔਨਲਾਈਨ ਇਹ 'ਚੋਂ ਟ੍ਰਾਂਜੈਕਸ਼ਨਾਂ ਚੱਲਦੀਆਂ ਨੇ, ਕੋਈ ਬੰਦਾ ਕੋਈ ਗੇਮ ਦੇ ਥਰੂ ਇਹ 'ਚੋਂ ਪੈਸੇ ਨਿਕਲ ਰਹੇ ਨੇ, ਕੋਈ ਪਰਚੇਜ਼ ਗੇਮ ਹੋਣੀ ਆ ਅਤੇ ਉਹਦੇ ਨਾਲ ਉਹਦੇ ਕਰਕੇ ਆਹ ਅਕਾਊਂਟ 'ਚ ਪੈਸੇ ਜਾਂਦੇ ਨੇ।
ਹਾਂ।
ਵੀ ਤੁਹਾਨੂੰ ਮੈਸੇਜ ਵੀ ਆਇਆ ਹੋਣਾ ਮੈਨੂੰ ਤਾਂ ਲੱਗਦਾ।
ਅੱਛਾ ਜੀ, ਅੱਛਾ, ਮਤਲਬ ਕਿਵੇਂ ATM through ਕੱਟਦੇ ਹੁੰਦੇ ਆ ਫਿਰ ਇਹ?
ATM through ਜਾਂਦੇ ਆ, ਹਾਂਜੀ ਸਰ, ATM through.
ਅੱਛਾ, OTP ਰਾਹੀਂ ATM 'ਚ OTP ਭਰ ਕੇ ਉਹ ਕੱਟੇ ਜਾਂਦੇ ਹੋਣੇ ਆ ਨਾ?
ਹਾਂਜੀ, ਇਹ ਹਿਸਾਬ ਕਿਤਾਬ ਆ ਜੀ।
ਅੱਛਾ, ਕਿੰਨੇ ਕਿੰਨੇ ਦੀਆਂ ਇਹ ਆਪਣੀਆਂ ਟ੍ਰਾਂਜੈਕਸ਼ਨਾਂ ਨੇ ਜੀ?
ਇਹ ਟ੍ਰਾਂਜੈਕਸ਼ਨਾਂ ਦੇਖੋ ਸਰ, ਆਹ 500 ਤੋਂ ਲੈ ਕੇ ਆਹ 3500, 4000, 5000 ਵਧੀਆ ਹੀ ਜਾਂਦੀਆਂ ਨੇ ਜੀ ਇਹ ਤਾਂ।
ਓਹੋ, ਅੱਛਾ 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 ਅੱਛਾ।
ਹਾਂਜੀ, ਮਾੜਾ ਤੁਸੀਂ ਆਪਦਾ ਚੈੱਕ ਕਰ ਲਓ ਬਾਕੀ।
ਠੀਕ ਠੀਕ ਹੈ ਜੀ, ਠੀਕ ਹੈ, thank you ਜੀ, thank.
ਠੀਕ ਹੈ, ਓਕੇ।
ਠੀਕ ਹੈ ਜੀ, ਓਕੇ। ਲੈ, ਆਹ ਮੁੰਡੇ ਜਿਹੇ ਨੇ ਤਾਂ ਕਰਤਾ ਉਹੀ ਕੰਮ, ਵਿਹਲਾ ਬੈਠਾ ਸਾਰਾ ਦਿਨ ਫੋਨ 'ਚ ਵੜਿਆ ਰਹਿੰਦਾ, ਪਤਾ ਨਹੀਂ ਕੀ ਕਰਦਾ ਰਹਿੰਦਾ। ਆਖੇ ਪਾਪਾ ਜੀ ਮੈਂ ਬਿੱਲ ਤਾਂ ਘਰੇ ਬੈਠੇ ਹੀ ਭਰ ਦਿੰਦਾ, ਕੁਛ ਮੰਗਵਾਉਣਾ ਮੈਨੂੰ ਦੱਸੋ ਮੈਂ ਮੰਗਵਾ ਦਿੰਦਾ। ਉੱਦੇ ਦਾ ATM ਦਾ ਪਿੰਨ ਕੀ ਦੇਤਾ ਇਹਨੂੰ ਸਾਰਾ ਕੁਛ, 30,000 ਰੁਪਈਆ ਉਡਾਤਾ। ਦੱਸ, ਕਰਦਾ ਜਾ ਕੇ ਗੱਲ, ਅੰਦਰ ਹੀ ਬੈਠਾ, ਪੁੱਛਦਾ ਕੀ ਕਹਿੰਦਾ। ਹਾਂ ਕਾਕਾ ਜੀ,
ਹਾਂਜੀ,
ਸਾਰਾ ਦਿਨ ਫੋਨ ਹੀ ਚਲਾਉਂਦੇ ਰਹਿੰਦੇ ਹੋ। ਬੈਂਕ ਮੈਨੇਜਰ ਨੂੰ ਫੋਨ ਕਰਿਆ ਸੀ ਮੈਂ
ਕੀ ਹੋ ਗਿਆ?
ਅਤੇ ਉਹਨੇ ਦੱਸਿਆ ਵੀ 30,000 ਰੁਪਈਆ ਤੁਹਾਡੇ ਮੁੰਡੇ ਨੇ ਕਿਸੇ ਗੇਮ ਗੂਮ 'ਤੇ ਖਰਚਤਾ।
ਮੈਂ ਕਿੱਥੋਂ ਖਰਚ ਦੇ ਇੰਨੇ 30,000 ਰੁਪਈਆ?
ਉਹਨੇ ਦੱਸਿਆ ਮੈਨੂੰ 500 ਤੋਂ ਲੈ ਕੇ 2000 3000 ਆਏ ਐਂਟਰੀਆਂ ਨੇ। ਕਿਹੜੀ ਗੇਮ ਖੇਡਦਾ ਇਹ ਜਿਹੀ ਜਿਹਦੇ ਤੂੰ ਇੰਨੇ 30,000 ਰੁਪਈਆ ਉਡਾਤਾ?
ਮੈਂ ਤਾਂ PUBG game ਖੇਡਦਾ।
30,000 ਰੁਪਈਆ ਫਿਰ ਕਾਹਦੇ ਲਾਤਾ ਇੰਨਾ?
ਮੈਂ ਤਾਂ ਇੱਕ 1600 ਦਾ ਰਵਾਇਲ ਪਾਸ ਲੈਤਾ ਇਕੱਲਾ।
ਉਹ ਨਾਲ ਕੀ ਹੋ ਜਾਂਦਾ?
ਉਹ ਨਾ ਵੱਡਾ ਪਲੇਅਰ ਬਣ ਜਾਂਦਾ, ਪ੍ਰੋ ਪਲੇਅਰ ਬਣ ਜਾਂਦਾ।
ਸਾਲਾ ਵੱਡੇ ਪਲੇਅਰ ਦਾ, ਤੂੰ ਮਾੜਾ ਜਿਹਾ ਦਿਮਾਗ ਤੋਂ ਕੰਮ ਤਾਂ ਲੈ ਲਾ, 30,000 ਕਿਤੇ ਥੋੜ੍ਹਾ ਹੁੰਦਾ?
ਮੈਂ ਇੰਨੇ ਕਿੱਥੋਂ ਲਾ ਦੇ ਬਾਪੂ ਮੈਂ?
ਕੱਲ੍ਹ ਨੂੰ ਤੂੰ ਕਮਾਉਣ ਲੱਗ ਗਿਆ, ਜਿੱਥੇ ਮਰਜ਼ੀ ਖਰਚੀ ਜਾਈਂ ਪੁੱਤਰ, ਤੈਨੂੰ ਅਸੀਂ ਰੋਕਦੇ ਨਹੀਂ। ਤੂੰ ਮਾੜਾ ਜਿਹਾ ਦੇਖ ਤਾਂ ਲੈ, 30,000 ਬਹੁਤ ਹੁੰਦਾ। ਮਾਂ ਤੇਰੀ ਦੇ ਖਾਤੇ 'ਚੋਂ 30,000 ਰੁਪਈਆ ਖਾ ਗਿਆ ਹੁਣ ਤੂੰ। ਤੂੰ ਬੰਦੇ ਦਾ ਪੁੱਤ ਬਣ ਕੇ ਸਿੱਧਾ ਹੋ ਜਾ, ਫੋਨ ਜਾਪਦਾ ਘੱਟ ਕਰ ਲਾ। ਜੇ ਲੋਕਡਾਊਨ ਹੋ ਗਿਆ ਇਹਦਾ ਮਤਲਬ ਐਂ ਥੋੜ੍ਹੀ ਆ ਵੀ ਘਰੇ ਵਿਹਲੇ ਰਹੋ। ਇੱਕ ਤਾਂ ਕੁਛ ਕਰਨਾ ਨਹੀਂ, ਮਾਂ ਆਪਦੀ ਨੂੰ ਮੂੰਹ ਨਹੀਂ ਬੋਲਦਾ, ਉੱਤੋਂ ਤੂੰ ਇੰਨੇ ਪੈਸੇ ਉਡਾਈ ਜਾਂਦਾ।
ਮਾਂ ਮੈਨੂੰ ਕਹਿੰਦੀ ਭਾਂਡੇ ਧੋ, ਮੈਂ ਹੁਣ ਭਾਂਡੇ ਧੋਵਾਂ?
ਨਾ ਜੇ ਧੋ ਦੇਗਾ ਫਿਰ ਕੀ ਹੁੰਦਾ? ਲੋਕਾਂ ਦੇ ਜਵਾਕ ਕਿਤੇ ਕੰਮ ਨਹੀਂ ਕਰਦੇ।
ਕਿਸੇ ਦੇ ਨਹੀਂ ਕਰਦੇ ਹੈਗੇ, ਵਿਹਲੇ ਗੇਮ ਖੇਡਦੇ ਆ।
ਆਪਦਾ ਹੁਣ ਤੈਨੂੰ ਲਾਸਟ ਵਾਰਨਿੰਗ ਆ, ਜੇ ਗਾਹਾਂ ਤੋਂ ਬੈਂਕ ਖਾਤੇ ਨਾਲ ਜਾਂ ATM ਨਾਲ ਕੁਛ ਵੀ ਛੇੜਛਾੜ ਕਰੀ, ਮੈਥੋਂ ਬੁਰਾ ਕੋਈ ਨਹੀਂ, ਘਰੋਂ ਕੱਢ ਦੂੰ ਮੈਂ ਤਾਂ।
ਕੋਈ ਨੀ।
ਅੱਗੇ ਤੋਂ ਨਹੀਂ ਇਹੋ ਜਿਹੀ ਗਲਤੀ,
ਕਮਾਈਆਂ ਕਰਨੀਆਂ ਸੌਖੀਆਂ ਨਹੀਂ ਕਿਤੇ, ਗੇਮਾਂ ਦੇ ਪੈਸੇ ਉਡਾਈ ਜਾਂਦੇ ਹੋ।
ਅੱਗੇ ਤੋਂ ਨਹੀਂ ਇਹੋ ਜਿਹੀ ਗਲਤੀ ਹੁੰਦੀ, ਅੱਗੇ ਤੋਂ ਨਹੀਂ ਇਹੋ ਜਿਹੀ ਗਲਤੀ ਹੁੰਦੀ ਜੀ।
ਅੱਗੇ ਤੋਂ ਨਹੀਂ ਗਲਤੀ ਹੁੰਦੀ, ਗਾਹਾਂ ਤੋਂ ਸਿਆਣਾ ਬਣ ਜਾ ਆਪਦਾ ਹੁਣ, ਠੀਕ ਆ? ਲੈ ਗੇਮ ਗੂਮ ਆਪਦੀ ਬੰਦ ਕਰ ਜਿਹੜੀ ਜਿਹਦੇ ਆ ਪੈਸੇ ਲਾਉਣਾ, ਕੁਛ ਹੋਰ ਦੇਖ ਲਿਆ ਕਰ, ਪੜ੍ਹ ਲਿਆ ਕਰ, ਟਾਈਮ ਨਾਲ ਉੱਠ ਕੇ ਨਹਾਇਆ ਕਰ, ਆਪਦਾ ਪਾਠ ਪੂਜਾ ਕਰ ਲਿਆ ਕਰ, ਕੋਈ ਰੱਬ ਦਾ ਨਾਂ ਤਾਂ ਲੈਣਾ ਨਹੀਂ ਆ। ਪੁੱਠੇ ਕੰਮ ਹੋ ਗਏ ਤੁਹਾਡੇ ਕੋਲ ਤਾਂ, ਬਸ ਇਹੀ ਕਰੀ ਜਾਂਦੇ ਹੋ ਸਾਰਾ ਦਿਨ, ਉਹੋ ਜਿਹਾ ਦਿਮਾਗ ਹੋਇਆ ਪਿਆ। ਅੱਖਾਂ ਦੇ ਇੱਧਰੀਆਂ ਕਿਹੋ ਜਿਹੀਆਂ ਪਈਆਂ, ਸੁੱਜੀਆਂ ਪਈਆਂ। ਚੱਲ ਮੈਂ ਚੱਲਿਆ ਕੰਮ ਤੇ, ਹੁਣ ਆਪਦਾ ਬੰਦਾ ਬਣ ਜਾ ਤੂੰ। ਧਰ ਦੇ ਹੁਣ ਨਾਲੇ ਇਹਨੂੰ ਫੋਨ ਨੂੰ, ਆਹ ਗੇਮ ਜੀ ਡਿਲੀਟ ਕਰਨ ਵਾਲੇ ਹੁਣੇ ਕਰ ਕਰ ਇਹਨੂੰ। ਬਸ ਠੀਕ ਆ, ਹੁਣ ਇਹ ਡਾਊਨਲੋਡ ਨਹੀਂ ਕਰਨੀ, ਠੀਕ ਆ ਨਾ? ਆਪਦਾ ਕੁਛ ਹੋਰ ਦੇਖ ਲਿਆ ਕਰ, ਆਨਲਾਈਨ ਕਲਾਸਾਂ ਲਾ ਲਿਆ ਕਰ, ਉਹ ਤਾਂ ਲੱਗਦੀਆਂ ਨਹੀਂ ਤੁਹਾਤੋਂ।
ਹੁਣ ਤਾਂ ਯਾਰ ਸਖਤਾਈ ਬਾਹਲੀ ਹੋ ਗਈ ਘਰੇ, ਰੁਪਈਆਂ ਦਾ ਹੀ ਪਤਾ ਲੱਗ ਗਿਆ, ਬੜਾ ਪਤਾ ਲੱਗਿਆ ਯਾਰ ਕਿੱਥੋਂ। ਮੈਂ ਤਾਂ ਮੈਸੇਜ ਮੂਸੇਜ ਵੀ ਸਾਰੇ ਡਿਲੀਟ ਕਰ ਦੇਣਾ ਸੀ, ਮੈਨੇਜਰ ਨੇ ਦੱਸਿਆ ਹੋਊਗਾ ਨਾ। ਚੱਲ ਹੁਣ ਤਾਂ ਯਾਰ ਗੇਮ ਵੀ ਚੋਰੀ ਚਪੋਰੀ ਖੇਡਣੀ ਪਊਗੀ, ਇੱਕ ਰਹਿੰਦੀ ਖੂੰਹਦੀ ਗੇਮ ਹੀ ਡਿਲੀਟ ਕਰਾਤੀ। ਚੱਲ ਇਹ ਤਾਂ ਕੱਢ ਲਾਂਗੇ। ਆ ਜਾ ਭਾਈ ਬਣ ਕੇ ਮੇਰੇ ਨਾਲ ਕਵਰ ਤੇ।
ਕਿਉਂ ਕਾਕਾ ਜੀ ਉੱਠ ਖੜੇ?
ਹਾਂਜੀ ਹਾਂਜੀ, ਰੈਡੀ ਜੀ।
ਚੱਲ ਠੀਕ ਆ, ਮੈਂ ਤਾਂ ਚੱਲਿਆ ਸੀ ਕੰਮ ਤੇ, ਤੇ ਪੜ੍ਹ ਪੁੜ੍ਹ ਲਈ, ਸਾਰਾ ਦਿਨ ਫੋਨ 'ਚ ਨਾ ਲੱਗਿਆ ਰਿਹਾ ਕਰ, ਤੇ ਕੰਮ ਕੁਮ ਕਰਾ ਦਿਆ ਕਰ ਮਾਂ ਆਪਦੀ ਨਾਲ।
ਠੀਕ ਹੈ ਜੀ।
ਕੁਝ ਮਹੀਨਿਆਂ ਬਾਅਦ ਉਹ ਫਿਰ ਆਪਣੇ ਪਾਪਾ ਤੋਂ ਚੋਰੀ ਉਸ ਗੇਮ ਨੂੰ ਦੁਬਾਰਾ ਖੇਡਣ ਲੱਗਾ ਅਤੇ ਪੂਰਾ ਦਿਨ ਘਰ ਰਹਿੰਦਾ ਅਤੇ ਬਾਹਰ ਜਾਣਾ ਬੰਦ ਕਰ ਦਿੱਤਾ ਅਤੇ ਫਿਰ ਚੋਰੀ ATM 'ਚੋਂ ਪੈਸੇ ਖਰਚ ਕਰਦਾ ਗਿਆ ਅਤੇ ਉਸਨੇ ਦਿਨ ਰਾਤ ਉਸ ਗੇਮ ਨੂੰ ਦੁਬਾਰਾ ਖੇਡਣਾ ਸ਼ੁਰੂ ਕਰ ਦਿੱਤਾ ਅਤੇ ਰਾਤ ਨੂੰ ਲੇਟ ਨਾਈਟ ਤੱਕ ਗੇਮ ਖੇਡਦਾ ਰਹਿੰਦਾ ਅਤੇ ਸੁਬਾਹ ਲੇਟ ਉੱਠਦਾ, ਉੱਠਦੇ ਸਾਰ ਦੁਬਾਰਾ ਫਿਰ ਗੇਮ ਖੇਡਣ ਲੱਗ ਜਾਂਦਾ ਅਤੇ ਇਸੇ ਤਰ੍ਹਾਂ ਇਹ ਸਿਲਸਿਲਾ ਲਗਾਤਾਰ ਚੱਲਦਾ ਰਿਹਾ ਅਤੇ ਉਹ ATM 'ਚੋਂ ਪੈਸੇ ਉਡਾਉਂਦਾ ਗਿਆ, ਉਡਾਉਂਦਾ ਗਿਆ, ਉਡਾਉਂਦਾ ਗਿਆ। ਸਤਿ ਸ਼੍ਰੀ ਅਕਾਲ ਮੈਨੇਜਰ ਸਾਹਿਬ।
ਸਤਿ ਸ਼੍ਰੀ ਅਕਾਲ ਸਰਦਾਰ ਜੀ, ਬੈਠੋ ਜੀ।
ਬੈਠੇ ਜੀ ਬੈਠੇ। ਹੋਰ ਘਰ ਪਰਿਵਾਰ ਠੀਕ ਆ ਜੀ?
ਹਾਂਜੀ ਹਾਂਜੀ, ਸਾਰਾ ਵਧੀਆ, ਆਪਦਾ ਦੱਸੋ।
ਆਹ ਦੇਖੋ ਆਪਣੀ ਵਾਈਫ ਦੇ ਖਾਤੇ 'ਚ ਕਿੰਨੇ ਕੁ ਵਿਆਜ ਵੂਜ ਕਿੰਨਾ ਕੁ ਆ ਗਿਆ, ਅਤੇ FD ਕਰਵਾਉਣੀ ਸੀ, ਉਹ ਆਉਂਦੇ ਥੋੜ੍ਹੇ ਟਾਈਮ ਤੱਕ।
ਠੀਕ ਹੈ ਜੀ, ਠੀਕ। ਅੱਛਾ, ਕੋਈ ਚੱਕਰ ਨਹੀਂ। ਹੋਰ ਜੀ, ਚਾਹ ਪਾਣੀ ਸੇਵਾ ਕੋਈ?
ਨਾ ਨਹੀਂ, ਬਸ thank you ਜੀ।
ਨਹੀਂ ਸਰਦਾਰ ਜੀ, ਇਹ ਤਾਂ ਤੁਹਾਡੇ ਪੈਸੇ ਹੀ ਘੱਟ ਨੇ, ਇਹ ਤਾਂ ਪੈਸੇ ਹੀ ਤੁਹਾਡਾ 21,000 ਆਏ ਤੇ ਬਸ ਇਹ ਤੋਂ ਬਾਅਦ ਹੈ ਹੀ ਨਹੀਂ 21,000।
ਕਿੰਨੇ? ਕਿੰਨਾ? 21,000 ਹੈ? 21,000?
ਹਾਂਜੀ।
<laughs> ਤੁਸੀਂ ਨੰਬਰ ਬਦਲ ਕੇ ਦੇਖੋ, ਆਪਣੇ ਤਾਂ ਬਹੁਤ ਪੈਸੇ ਨੇ, ਆਪਣਾ ਘੱਟੋ ਘੱਟ ਹੈਗਾ 15-16 ਲੱਖ ਬਣਦਾ ਗਾ।
ਨਾ, ਇੱਕ ਵਾਰ ਮੈਂ ਫੇਰ ਚੈੱਕ ਕਰ ਲੈਂਦਾ।
ਹਾਂ।
ਨਹੀਂ ਸਰਦਾਰ ਸਾਹਿਬ, ਤੁਹਾਡਾ 21,000 ਰੁਪਏ ਜੀ।
ਤੂੰ ਟ੍ਰਾਂਜੈਕਸ਼ਨਾਂ ਦੇਖੋ ਕਿੱਥੇ ਗਏ ਆ ਪੈਸੇ, ਅਜੇ ਤੱਕ ਇਹ ਵਰਤੀ ਨਹੀਂ।
ਇੱਕ ਮਿੰਟ। ਇਹ ਜੀ ਤੁਹਾਡੇ ਅਕਾਊਂਟ 'ਚੋਂ ਵੀ ਜਿਵੇਂ ਪਹਿਲਾਂ ਤੁਹਾਨੂੰ ਮੈਂ ਫੋਨ ਕੀਤਾ ਸੀ ਵੀ 30,000 ਉੱਡਿਆ ਗਾ, ਉਸ ਹਿਸਾਬ ਨਾਲ ਉੱਡ ਰਹੇ ਨੇ ਜੀ। ਵੀ ਉਸ ਹਿਸਾਬ ਨਾਲ ਜਿੰਨੇ ਪੈਸੇ ਸੀਗੇ ਸਾਰੇ ਗਏ, 21,000 ਰੁਪਏ ਹੀ ਰਹਿ ਗਿਆ।
ਅੱਛਾ, ਸਾਰੇ ਉੱਡ ਗਏ। ਹਾਏ ਓਏ,
ਸਰਦਾਰ ਜੀ, ਕੀ ਹੋ ਗਿਆ ਤੁਹਾਨੂੰ? ਸਰਦਾਰ ਜੀ, ਠੀਕ ਹੋ? ਉਹ ਸਰਦਾਰ ਜੀ, ਆਹ ਲਓ ਪਾਣੀ ਚੱਕੋ, ਪਾਣੀ ਪੀਓ ਪਹਿਲਾਂ।
ਇਹ ਮੈਨੇਜਰ ਸਾਹਿਬ ਨੂੰ ਮੈਂ ਕੀ ਦੱਸਾਂ, ਇਹ ਸਾਰਾ ਕੰਮ ਹੀ ਮੇਰੀ ਗੰਦੀ ਔਲਾਦ ਦਾ ਗਾ।
ਹਾਂਜੀ। ਅੱਛਾ ਜੀ।
ਸਾਰਾ ਦਿਨ ਘਰੇ ਬੈਠਾ ਰਹਿੰਦਾ, ਫੋਨ ਤੇ ਪਤਾ ਨਹੀਂ ਕੀ ਕਰਦਾ। ਉਹ ਗੇਮ 'ਚ ਹੀ ਇਹਨੇ ਆਹ ਜਿਹੜੇ ਉਡਾਏ ਹੋਣੇ, ਉਹ 'ਚ ਹੀ ਉਡਾਏ ਹੋਣੇ, ਮੈਨੂੰ ਪਤਾ ਪੱਕਾ ਉਹ 'ਚ ਉਡਾਏ ਹੋਣੇ।
ਠੀਕ ਹੈ।
ਹਾਂ, ਕੀ ਕਰਾਂ ਦੱਸ ਮੈਂ ਇਹਦਾ ਜਵਾਕ ਦਾ।
ਜਵਾਕ 'ਤੇ ਮਾੜਾ ਧਿਆਨ ਦਿਓ ਜੀ, ਜਵਾਕ 'ਤੇ।
ਕੋਈ ਨਾ, ਬਹਿ ਜਾਓ ਤੁਸੀਂ, ਮੈਂ ਠੀਕ ਹਾਂ। ਹੈਲੋ ਸ਼ਾਂਤੀਆ, ਕਰਤਾ ਤੇਰੇ ਮੁੰਡੇ ਨੇ ਉਹੀ ਕੰਮ। ਹੋਰ ਆ ਬੈਂਕ 'ਚ ਬੈਠਾ 16 ਦਾ 16 ਖਾ ਗਿਆ ਪੂਰਾ, 16 ਲੱਖ 21 ਵੀ ਰਹਿ ਗਿਆ ਮੈਨੇਜਰ ਕਹਿੰਦਾ। ਹੋਰ ਮੈਂ ਤੈਨੂੰ ਕਿਹਾ ਸੀ ਘਰੇ ਨਿਗਾਹ ਰੱਖਿਆ ਕਰ ਮੁੰਡੇ ਤੇ, ਮੈਂ ਤਾਂ ਕੰਮ ਤੇ ਵਗ ਜਾਂਦਾ, ਤੈਨੂੰ ਕਿਹਾ ਸੀ ਨਿਗਾਹ ਰੱਖ ਲਾ, ਕਰਤਾ ਉਹੀ ਕੰਮ ਹੁਣ ਤਾਂ। ਹੁਣ ਕੀ ਹੋ ਗਿਆ? ਹੈਲੋ, ਓਏ ਹੈਲੋ, ਤੁਹਾਨੂੰ ਕੀ ਹੋ ਗਿਆ? ਆ ਗਿਆ, ਆ ਗਿਆ, ਮੈਂ ਆ ਗਿਆ, ਆ ਗਿਆ। ਮੇਰਾ ਸਾਲਿਆ ਆ ਬੈਠਾ ਇੱਥੇ ਆਹ ਖੇਡੀ ਜਾਂਦਾ ਗੇਮ।
ਕਿਉਂ, ਕੀ ਹੋ ਗਿਆ ਬਾਪੂ?
ਬੈਂਕ ਜਾ ਕੇ ਆਇਆ, ਉਹ ਤੁਹਾਡਾ ਬੁੜਾ ਕਹਿੰਦਾ 16 ਲੱਖ ਖਾ ਗਿਆ ਉਹ।
ਹਾਂ, ਲੈ, ਮੈਂ ਕਿੱਥੋਂ 16 ਲੱਖ ਖਾ ਗਿਆ?
ਮਾਂ ਤੇਰੀ ਨੂੰ ਦੌਰਾ ਪੈ ਗਿਆ ਉੱਥੇ ਵੀ ਹਸਪਤਾਲ 'ਚ। ਮਾੜੀ ਸ਼ਰਮ ਕਰ ਲਾ ਤੂੰ, ਘਰੋਂ ਬਾਹਰ ਨਿਕਲ ਲੈਂਦਾ ਆਹ ਕੰਮ ਨਾ ਹੁੰਦਾ। ਸਾਰਾ ਦਿਨ ਇੱਥੇ ਹੀ ਬੈਠਾ ਰਹਿਣਾ। 9 ਮਹੀਨੇ ਹੋ ਗਏ ਉਹ ਗੱਲ ਨੂੰ ਜਦ ਤੂੰ 30,000 ਉਡਾਇਆ ਸੀ ਉਦੋਂ। ਉਦੋਂ ਕਹਿੰਦਾ ਬਾਪੂ ਗਲਤੀ ਹੋ ਗਈ, ਗੇਮ ਤੇਥੋਂ ਉਦੋਂ ਮੈਂ ਡਿਲੀਟ ਕਰਾਈ। ਹੁਣ ਮੈਂ ਇੱਥੋਂ ਚੋਰੀ ਫੇਰ ਤੂੰ ਖੇਡਦਾ ਰਿਹਾ, ਦੇਖ ਲਾ। ਚੋਰੀਓਂ ATM ਚੋਂ ਪੈਸੇ ਖਾ ਗਿਆ ਸਾਰੇ। 16 ਲੱਖ ਆ FDR ਕਰਾਉਣ ਗਏ ਸੀ ਤੇਰੀ ਮਾਂ ਨਾਲ, ਕਹਿੰਦੇ 21,000 ਹੀ ਰਹਿ ਗਿਆ ਤੁਹਾਡੇ ਅਕਾਊਂਟ 'ਚ। ਗਰੀਬ ਬੰਦੇ ਨੂੰ ਤਿੰਨ ਵਕਤ ਦੀ ਰੋਟੀ ਨਹੀਂ ਜੁੜਦੀ, ਤੂੰ ਸਾਲਿਆ ਇੱਥੇ ਆ ਸੋਫੇ ਤੇ ਬੈਠਾ ਇਹਨੇ 16 ਲੱਖ ਰੁਪਏ ਉਡਾ ਗਿਆ। 16 ਲੱਖ 'ਚ ਬੰਦਾ ਕੈਨੇਡਾ ਪਹੁੰਚ ਜਾਂਦਾ ਤੇ ਇੱਥੋਂ ਆਹ ਕਮਰੇ ਤੋਂ ਬਾਹਰ ਨਹੀਂ ਜਾਇਆ ਗਿਆ।
ਸ਼ਰਮ ਕਰ ਲੈ ਮਾੜੀ ਸ਼ਰਮ। ਕੀ ਨਹੀਂ ਲੈ ਕੇ ਦਿੱਤਾ ਤੈਨੂੰ? ਏਅਰਪੋਰਟ ਮੰਗੇ 15,000 ਦੇ, ਉਦੋਂ ਖੜੇ ਪੈਰ ਲੈ ਕੇ ਦਿੱਤੇ। ਫੋਨ ਲੈ ਕੇ ਦਿੱਤਾ ਤੈਨੂੰ, ਬੁਲਟ ਤੈਨੂੰ ਲੈ ਕੇ ਦਿੱਤਾ। ਟਿਕਟੋਕ ਬਣਾਉਣੀ ਆ ਕਿ ਸਟੈਂਡ ਚਾਹੀਦਾ, ਲਾਈਟ ਚਾਹੀਦੀ ਹੈ ਮੈਨੂੰ, ਉਹ ਲੈ ਕੇ ਦਿੱਤੀ। ਹਰ ਇੱਕ ਤੇਰਾ ਸ਼ੌਂਕ ਪੂਰਾ ਕੀਤਾ। ਕੱਪੜਾ ਲੀੜਾ ਕਦੇ ਤੂੰ ਨਹੀਂ ਮਾੜਾ ਪਾਇਆ। ਕਾਹਦੀ ਘਾਟ ਸੀ ਦੱਸ? ਕਮਾਉਣ ਨੂੰ ਸਾਰੀ ਉਮਰ ਲੰਘ ਜਾਂਦੀ ਆ, ਉਡਾਉਣ ਨੂੰ ਤਾਂ ਇੱਕ ਦਿਨ ਬਹੁਤ ਹੁੰਦਾ, ਇੱਕ ਮਿੰਟ ਵੀ ਬਹੁਤ ਹੁੰਦਾ। ਇੱਧਰ ਹੁਣ ਖੜਾ ਹੋ ਜਾ, ਖੜਾ ਹੋ ਜਾ ਪੁੱਤ। ਘਰੇ ਉਦੋਂ ਹੀ ਵੜਨਾ ਜਦੋਂ ਮੇਰਾ 16 ਲੱਖ ਮੇਰੇ ਕੋਲੇ ਹੋਇਆ, ਠੀਕ ਆ? ਆਪਦਾ ਜਿੱਥੇ ਮਰਜ਼ੀ ਰਹਿ, ਘਰੋਂ ਬਾਹਰ ਜਾ ਬਸ, ਮੈਂ ਨਹੀਂ ਰੱਖਣਾ ਤੈਨੂੰ।
ਐ ਨਾ, ਐ ਨਾ ਕਰ ਉਹ ਐ ਨਾ ਕਰ ਪਾਪਾ।
ਤੇਰੇ ਵਰਗੇ ਨਾਲ ਤਾਂ ਮੈਂ ਇੱਕ ਕੁੱਤਾ ਲੈ ਲਾਂ, ਉਹ ਵਧੀਆ ਹੈਗਾ। ਤੁਰ ਜਾ ਆਪਦਾ, ਕਿਸੇ ਕੋਈ ਕੰਮ ਕਰ ਜਾਂ ਭੱਜ ਜਾ ਇੱਥੋਂ, ਘਰੇ ਨਾ ਰਹੀਂ ਆਪਦਾ।
ਉਹ
ਤੁਰ ਜਾ ਇੱਥੋਂ,
ਬਾਪੂ ਮੈਨੂੰ ਮਾਫ ਕਰ, ਉਹ ਮੈਨੂੰ ਬਾਪੂ ਮਾਫ ਕਰ ਦੇ।
ਚੱਲ ਚੱਲ,
ਬਾਪੂ ਐ ਨਾ ਕਰ, ਮੈਨੂੰ ਘਰੋਂ ਨਾ ਕੱਢ ਬਾਪੂ ਬਣ ਕੇ ਮੈਨੂੰ ਮਾਫ ਕਰ, ਬਾਪੂ ਬਣ ਕੇ ਮੈਨੂੰ ਮਾਫ ਕਰ, ਉਹ ਬਾਪੂ ਬਣ ਕੇ ਮੈਨੂੰ ਮਾਫ,
ਕੋਈ ਲੋੜ ਨਹੀਂ ਤੇਰੇ ਵਰਗੀ ਔਲਾਦ ਦੀ ਮੈਨੂੰ। ਚੱਲ ਚੱਲ, ਘਰੇ ਨਾ ਵੜੀਂ ਹੁਣ,
ਬਾਪੂ ਬਣ ਕੇ ਮਾਫ ਕਰ ਦੇ,
ਕੋਈ ਲੋੜ ਨਹੀਂ ਤੇਰੇ ਵਰਗੀ ਔਲਾਦ ਦੀ ਮੈਨੂੰ।
ਬਾਪੂ ਬਣ ਕੇ ਮਾਫ ਕਰ ਦੇ। ਬਾਪੂ ਗੇਟ ਖੋਲ ਦੇ, ਐ ਨਾ ਕਰ ਬਾਪੂ ਬਣ ਕੇ, ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ ਬਾਪੂ।
ਇੱਕ ਪਿਤਾ ਨੇ ਆਪਣੇ ਬੇਟੇ ਨੂੰ ਸਬਕ ਸਿਖਾਉਣ ਲਈ ਉਸ ਨੂੰ ਘਰੋਂ ਕੱਢ ਦਿੱਤਾ ਤਾਂ ਜੋ ਉਹ ਖੁਦ ਆਪਣੇ ਹੱਥੀਂ ਕੰਮ ਕਰਕੇ ਘੱਟੋ ਘੱਟ ਇਹ ਸਿੱਖ ਸਕੇ ਕਿ ਪੈਸੇ ਦੀ ਵੈਲਿਊ ਇੱਕ ਆਦਮੀ ਦੀ ਜ਼ਿੰਦਗੀ ਵਿੱਚ ਕੀ ਮਾਇਨੇ ਰੱਖਦੀ ਹੈ।
ਕਿਵੇਂ ਬਾਈ?
ਠੀਕ ਆ, ਗੱਲ ਸੁਣ ਲਾ, ਪਿਛਲੀ ਵਾਰੀ ਪੈਂਚਰ ਕੱਚਾ ਲਾਇਆ ਸੀਗਾ,
ਹਾਂ, ਉਹ ਨਾ ਨਾ, ਵਧੀਆ ਲਾਇਆ ਸੀ ਪੈਂਚਰ ਤਾਂ ਯਾਰ।
ਐਤਕੀ ਧਿਆਨ ਨਾਲ ਲਾਈ ਪੱਕਾ ਪੈਂਚਰ। ਉਹ ਲੱਗ ਗਿਆ ਪਤਾ ਹੁਣ ਵੀ ਕਮਾਈ ਕਿਵੇਂ ਹੁੰਦੀ ਆ।
ਹਾਂ ਬਾਈ ਹਾਂ, ਤਾਂ ਯਾਰ ਬਹੁਤ ਔਖਾ ਯਾਰ ਕੰਮ।
ਉਦੋਂ ਤਾਂ ਏਸੀ ਚੋਂ ਹੀ ਨਹੀਂ ਨਿਕਲਦਾ ਸੀਗਾ, ਦਿਨ ਰਾਤ PUBG PUBG ਖੇਡੀ ਜਾਂਦਾ ਸੀਗਾ।
ਬਾਈ ਮੈਨੂੰ ਤਾਂ ਯਾਰ ਪਤਾ ਹੀ ਨਹੀਂ ਲੱਗਿਆ ਗੇਮ 'ਚ ਵੀ ਕੀ ਹੋਈ ਜਾਂਦਾ। ਬਸ ਸਾਰੀ ਦਿਹਾੜੀ ਗੇਮ ਖੇਡੀ ਜਾਂਦਾ ਰਹਿੰਦਾ ਸੀ ਮੈਂ, ਤੜਕੇ ਤੋਂ ਲੈ ਕੇ ਆਥਣ ਤੱਕ। ਰਾਤ ਨੂੰ ਡੈਡੀ ਆਉਂਦਾ, 12 ਵੱਜ ਗਏ, ਪੈ ਜਾ ਪੁੱਤ। ਉਹ ਮੈਂ ਕਿਹਾ ਜਾ ਪੈ ਜਾ, ਮੈਂ ਜਾ ਕੇ ਆਪ ਹੀ ਪੈ ਜਾਊਂਗਾ। ਐਂ ਸਾਰੀ ਦਿਹਾੜੀ ਯਾਰ ਪਤਾ ਹੀ ਨਹੀਂ ਲੱਗਿਆ ਵੀ ਕੀ ਹੋ ਗਿਆ ਕੀ ਨਾ, ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਸਕਿਨਾਂ ਸਕੂਨਾਂ ਜਿਹੀਆਂ ਖਰੀਦੀਆਂ ਗਈਆਂ। ਔਖਾ ਬਾਈ ਹੁਣ ਤਾਂ।
ਹੁਣ ਪਤਾ ਲੱਗਦਾ ਗਰਮੀਆਂ 'ਚ ਕਿਵੇਂ ਪੈਸੇ ਜੋੜੇ ਜਾਂਦੇ ਆ, ਕਿਵੇਂ ਕਿ ਤੇਰੇ ਬਾਪੂ ਨੇ ਕਮਾਈ ਕਰੀ ਸੀਗੀ।
ਮੈਨੂੰ ਪਤਾ ਹੀ ਨਹੀਂ ਲੱਗਿਆ ਯਾਰ, ਬਾਪੂ ਦੀ ਕਮਾਈ ਐਵੇਂ ਉਡਾਤੀ। ਚੱਲ ਜੋ ਹੋਣਾ ਸੀ ਹੋ ਗਿਆ ਯਾਰ। ਉਹ ਤਾਂ ਹੁਣ ਆਸ ਤਾਂ ਬਾਈ ਯਾਰ ਠੋਕਰਾਂ ਖਾ ਕੇ ਹੀ ਅਕਲ ਆਉਂਦੀ ਆ ਬੰਦੇ ਨੂੰ, ਜਾਂ ਰਾਹ ਪੈ ਜਾਏ ਜਾਂ ਵਾਹ ਪੈ ਜਾਣੇ। ਦੇਖ ਬਾਈ ਕਰਾਂ।
ਥੋੜਾ ਬਲ ਲੱਗਦਾ ਹੈਗਾ।
ਨਾ ਨਾ, ਤੈਨੂੰ ਭੁਲੇਖਾ ਦਾ ਟੇਢਾ ਬੈਠਾ ਤੂੰ, ਦੇਖ ਓਕੇ ਆ।
ਚੱਲ ਜੇ ਤੈਨੂੰ ਸਹੀ ਲੱਗਦਾ ਠੀਕ ਆ।
ਬਸ ਸਹੀ ਆ।
ਹਾਂਜੀ, ਸਤਿ ਸ੍ਰੀ ਅਕਾਲ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਇਹ ਵੀਡੀਓ ਬਣਾਉਣ ਦਾ ਜੀ ਸਾਡਾ ਇੱਕੋ ਇੱਕ ਮਕਸਦ ਸੀ ਤਾਂ ਜੋ ਜਿਹੜੇ ਲੋਕਾਂ ਦੇ ਜਵਾਕ PUBG ਖੇਡਦੇ ਆ, ਉਹਨਾਂ ਦੇ ਮਾਪਿਆਂ ਨੂੰ ਘੱਟੋ ਘੱਟ ਇੰਨਾ ਕੁ ਤਾਂ ਪਤਾ ਲੱਗ ਸਕੇ ਵੀ ਜਿਹੜੇ ਇਹ ਪੈਸੇ ਲਾਉਂਦੇ ਨੇ ਕਿੱਥੇ ਲਾਉਂਦੇ ਆ ਅਤੇ ਕਿਵੇਂ ਲਾਉਂਦੇ ਆ, ਤਾਂ ਜੋ ਉਹ ਜਿਹੜੇ ਵੀ ਨਿਆਣੀ ਮੱਤ ਦੇ ਬੱਚੇ ਨੇ, ਨਾ ਸਮਝ ਨੇ, ਉਹਨਾਂ ਨੂੰ ਰੋਕ ਸਕਣ। ਕਿਉਂਕਿ ਇਹ ਜਦੋਂ ਕੋਈ ਵੀ ਬੰਦਾ ਲਿਮਟ ਤੋਂ ਬਾਹਰ ਚਲਾ ਜਾਂਦਾ, ਉਹਨੂੰ ਜ਼ਰੂਰ ਨੁਕਸਾਨ ਹੁੰਦਾ। ਸਾਡਾ ਇਸ ਵੀਡੀਓ ਦੇ ਰਾਹੀਂ ਇਹੀ ਮੈਸੇਜ ਸੀ ਵੀ ਤਾਂ ਜੋ ਆਪਣੇ ਮਾਂ ਪਿਓ ਨੇ ਆਪਦੇ ਬੱਚਿਆਂ 'ਤੇ ਕੰਟਰੋਲ ਰੱਖ ਸਕਣ ਅਤੇ ਉਹਨਾਂ ਨਾਲ ਵੀ ਇਹੋ ਜਿਹੀ ਘਟਨਾ ਨਾ ਵਾਪਰ ਸਕੇ। ਸਾਡਾ ਵੀਡੀਓ ਬਣਾਉਣ ਦਾ ਸਿਰਫ ਇਹੀ ਮਕਸਦ ਸੀ। ਜੇ ਤੁਹਾਨੂੰ ਕਿਸੇ ਚੀਜ਼ ਦੀ ਗਲਤੀ ਲੱਗੀ ਤਾਂ ਅਸੀਂ ਮਾਫੀ ਚਾਹੁੰਦੇ ਹਾਂ ਅਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਸ਼ੇਅਰ ਕਰੋ ਤੇ ਕਮੈਂਟ ਕਰੋ ਤੇ ਅੱਗੇ ਲਾਈਕ ਕਰੋ ਤੇ ਸਾਰਿਆਂ ਨੂੰ ਆਪਾਂ ਜਾਗਰੂਕ ਕਰੀਏ ਕਿ ਵੀਰੇ ਕਿੱਥੇ ਕਿੱਥੇ ਪੈਸੇ ਲੱਗਦੇ ਆ। ਤੇ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ।